ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਦੱਸਣ ਲੱਗਾ। ਮੈਨੂੰ ਨਾ ਨਾਭੇ ਤੋਂ ਕਾਲ ਆਈ ਆ, ਭੈਣ ਦਾ ਨਾਮ ਆ ਅਮਨ। ਤੇ ਭੈਣ ਨੇ ਜਿੱਦਾਂ ਘਰੇ ਹੀ ਚੁਪਹਿਰਾ ਸਾਹਿਬ ਕੀਤੇ ਆ, ਤੇ ਜਿੱਦਾਂ ਕਈ ਸੰਗਤ ਜਿੱਦਾਂ ਮੈਸੇਜ ਕਰਦੀ ਰਹਿੰਦੀ ਵੀ ਤੁਸੀਂ ਜਿੱਦਾਂ ਜਿਨ੍ਹਾਂ ਨੇ ਘਰ ਚੁਪਹਿਰਾ ਸਾਹਿਬ ਕੀਤੇ ਹੋਵੇ, ਉਹਨਾਂ ਨੂੰ ਪ੍ਰਾਪਤੀ ਹੋਈ ਹੋਵੇ, ਉਹਨਾਂ ਬਾਰੇ ਵੀ ਕੋਈ ਜ਼ਿਕਰ ਕਰੋ। ਤਾਂ ਅੱਜ ਬਿੱਧ ਬਣ ਗਈ ਆ ਤੇ ਕਾਲ ਆਈ ਆ। ਤੇ ਭੈਣ ਨੇ ਇਦਾਂ ਹੋਇਆ ਵੀ ਭੈਣ ਦੇ ਜਿੱਦਾਂ ਮਤਲਬ ਬ੍ਰੈਸਟ ਕੈਂਸਰ ਸੀ, ਬੀਬੀਆਂ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ ਨਾ। ਤੇ ਭੈਣ ਦੇ ਦੱਸਣ ਮੁਤਾਬਕ ਭੈਣ ਕਹਿੰਦੀ ਵੀ ਮੈਂ ਨਾ ਜਿੱਦਾਂ ਮਤਲਬ ਅੰਦਰੋਂ ਅੰਦਰ ਹੀ ਜਿੱਦਾਂ ਦੁਖੀ ਰਹਿਣ ਲੱਗ ਪਈ, ਤੇ ਮੈਂ ਘਰਦਿਆਂ ਨਾਲ ਜਦੋਂ ਗੱਲ ਕਰਨੀ ਤੇ ਉਹਨਾਂ ਨੇ ਮੈਨੂੰ ਸਮਝਣਾ ਨਹੀਂ, ਮੇਰੀ ਜਿੱਦਾਂ ਮਤਲਬ ਫੀਲਿੰਗ ਨਹੀਂ ਸਮਝਣੀ ਵੀ ਮੈਂ ਅੰਦਰੋਂ ਅੰਦਰ ਹੀ ਦੁਖੀ ਸੀ, ਮੇਰੇ ਪੇਨ ਹੁੰਦੀ ਸੀ। ਤੇ ਉਹਨਾਂ ਨੇ ਕਹਿਣਾ ਤੂੰ ਐਵੇਂ ਟੈਨਸ਼ਨ ਲਈ ਜਾਣੀ। ਕਹਿੰਦੀ ਫਿਰ ਮੈਂ YouTube ਦੇ ਉੱਤੇ ਦੇਖਣੀਆਂ ਵੀਡੀਓ ਸ਼ੁਰੂ ਕਰ ਦਿੱਤੀਆਂ ਉਹਦੇ ਰਿਲੇਟਿਡ। ਤੇ ਉਦੋਂ ਬਾਅਦ ਚ ਕੀ ਹੋਇਆ, ਭੈਣ ਕਹਿੰਦੀ ਵੀ ਜਿੱਦਾਂ ਮਤਲਬ ਅਸੀਂ ਡਾਕਟਰ ਕੋਲ ਵੀ ਗਏ ਆ, ਉਹਨਾਂ ਨੇ ਕਿਹਾ ਵੀ ਤੁਹਾਡਾ ਜਿੱਦਾਂ ਆਪਰੇਟ ਹੋਊਗਾ। ਫੇਰ ਕਹਿੰਦੀ ਜਿੱਦਾਂ ਅਸੀਂ ਘਰ ਆ ਗਏ ਆ, ਘਰ ਆਣ ਕੇ ਤੇ ਕਹਿੰਦੀ ਜਿੱਦਾਂ ਮਤਲਬ ਮੈਂ ਵੀਡੀਓ ਦੇਖਦੀ ਸੀ ਇੰਸਟਾਗ੍ਰਾਮ ਤੇ, ਦੇਖਦੇ ਦੇਖਦੇ ਇੱਕ ਇਦਾਂ ਦੀ ਵੀਡੀਓ ਆਈ ਵੀ ਜਿੱਦਾਂ ਮਤਲਬ ਉਹਦੇ ਵਿੱਚ ਇੱਕ ਮੈਸੇਜ ਸੀ ਵੀ ਤੁਹਾਨੂੰ ਜਿੱਦਾਂ ਮਤਲਬ ਦੁੱਖ ਆ ਤੇ ਤੁਸੀਂ ਜਿੱਦਾਂ ਮਤਲਬ ਬਾਣੀ ਪੜ੍ਹੋ, ਚੁਪਹਿਰਾ ਸਾਹਿਬ ਕਰੋ, ਵੀ ਤੁਹਾਨੂੰ ਜਿੱਦਾਂ ਮਤਲਬ ਮਹਾਰਾਜ ਤੁਹਾਡਾ ਦੁੱਖ ਕੱਟਣਗੇ। ਭੈਣ ਕਹਿੰਦੀ ਹੋਇਆ ਇਦਾਂ ਵੀ ਮੈਂ ਵੀਡੀਓ ਦੇਖਦੇ ਦੇਖਦੇ ਨਾ ਵੀ ਇੱਕ ਹੋਮੋਪੈਥਿਕ ਦੇ ਨਾਲ ਰਿਲੇਟਡ ਇਦਾਂ ਮੇਰੇ ਜ਼ਿਹਨ ਵਿੱਚ ਮਨ ਵਿੱਚ ਗੱਲ ਆ ਗਈ, ਤੇ ਅਸੀਂ ਕਿਹਾ ਵੀ ਚਲੋ ਹੋਮੋਪੈਥਿਕ ਵਾਲੇ ਨੂੰ ਵੀ ਟਰਾਈ ਕਰ ਲੈਂਦੇ ਆ। ਕਹਿੰਦੀ ਭੈਣ ਕਹਿੰਦੀ ਉਧਰੋਂ ਮੈਂ ਚੁਪਹਿਰਾ ਸਾਹਿਬ ਕਰਨੇ ਸ਼ੁਰੂ ਕਰ ਦਿੱਤੇ, ਪੰਜ ਚੁਪਹਿਰਾ ਸਾਹਿਬ ਮੈਂ ਸੁੱਖੇ ਵੀ ਬਾਬਾ ਜੀ ਵੀ ਮੈਂ ਬਾਣੀ ਨਾਲ ਜੁੜੂੰਗੀ, ਬਾਣੀ ਪੜ੍ਹਿਆ ਕਰੂੰਗੀ ਤੇ ਤੁਸੀਂ ਮੇਰਾ ਦੁੱਖ ਕੱਟੋ, ਬਿਨਾਂ ਆਪਰੇਸ਼ਨ ਤੋਂ ਕੱਟੋ। ਭੈਣ ਕਹਿੰਦੀ ਫੇਰ ਇੱਕ ਸਾਨੂੰ ਇਹਦਾ ਡਾਕਟਰ ਮਿਲਿਆ ਤੇ ਉਹ ਜਦੋਂ ਡਾਕਟਰ ਦੇ ਕੋਲ ਅਸੀਂ ਗਏ ਆ ਤੇ ਉਹਨੇ ਦਵਾਈ ਦਿੱਤੀ ਆ ਤੇ ਉਹਦੀ ਦਵਾਈ ਦੇ ਨਾਲ ਹੀ ਸਾਨੂੰ ਆਰਾਮ ਆ ਗਿਆ। ਤੇ ਕਹਿੰਦੀ ਜਦੋਂ ਅਸੀਂ ਉਹਦੇ ਕੋਲ ਦਵਾਈ ਲੈਣ ਗਏ ਸੀ ਨਾ, ਕਹਿੰਦੀ ਉਹਨੇ ਪਹਿਲਾਂ ਜਿੱਦਾਂ ਰੱਬ ਦਾ ਨਾਮ ਲੈ ਕੇ ਤੇ ਫੇਰ ਸਾਨੂੰ ਦਵਾਈ ਦਿੱਤੀ। ਮੋਰੋ ਡਾਕਟਰ ਵੀ ਜਿਹੜਾ ਸੀ ਉਹ ਵੀ ਪਰਮਾਤਮਾ ਨੂੰ ਮੰਨਣ ਵਾਲਾ ਸੀ ਤੇ ਮਾਲਕ ਆਪ ਹੀ ਬਿੱਧ ਬਣਾ ਦਿੰਦਾ। ਤੇ ਭੈਣ ਕਹਿੰਦੀ ਵੀ ਮੈਂ ਜਿੱਦਾਂ ਪੰਜ ਚੁਪਹਿਰਾ ਸਾਹਿਬ ਘਰੇ ਕੀਤੇ ਆ ਵੀ ਐਸੀ ਉਦੋਂ ਦੀ ਚੇਟਕ ਲੱਗੀ ਆ ਨਾ, ਅੱਜ ਤੱਕਰ ਭੈਣ ਕਹਿੰਦੀ ਮੈਂ ਬਾਣੀ ਪੜ੍ਹਦੀ ਆ। ਤੇ ਕਹਿੰਦੀ ਜਿੱਦਣ ਜਿੱਦਾਂ ਬਾਈ ਚਾਂਸ ਜੇ ਮੈਂ ਕਿਤੇ ਬਿਮਾਰ ਢਿੱਲੀ ਮੱਠੀ ਹੋਵਾਂ, ਜੇ ਕਿਤੇ ਲੇਟ ਵੀ ਜਿੱਦਾਂ ਮਤਲਬ ਹੋ ਜਾਵਾਂ ਬਾਣੀ ਪੜ੍ਹਨ ਤੋਂ, ਤੇ ਕਹਿੰਦੀ ਜਿੱਦਾਂ ਮਤਲਬ ਅੰਦਰ ਖਾਲੀ ਜਿਹਾ ਰਹਿੰਦਾ ਆ, ਦਿਲ ਨੂੰ ਜਿੱਦਾਂ ਖੋਹ ਜਿਹੀ ਪੈਂਦੀ ਰਹਿੰਦੀ ਆ ਵੀ ਅੱਜ ਜਿੱਦਾਂ ਮੇਰੀ ਜ਼ਿੰਦਗੀ ਜਿੱਦਾਂ ਸੁੰਨੀ ਸੁੰਨੀ ਆ। ਸੋ ਜਿਹੜਾ ਇੱਕ ਵਾਰੀ ਚੁਪਹਿਰਾ ਸਾਹਿਬ ਕਰਕੇ ਬਾਣੀ ਪੜ੍ਹਨ ਲੱਗ ਪੈਂਦਾ, ਭਾਵੇਂ ਆਪਾਂ ਆਪਣੇ ਚਲੋ ਆਪਾਂ ਨੂੰ ਕੋਈ ਸਰੀਰਕ ਕਸ਼ਟ ਹੁੰਦੇ ਉਹਨਾਂ ਦੇ ਕਰਕੇ ਸ਼ੁਰੂ ਕਰਦੇ ਆ, ਪਰ ਜਦੋਂ ਆਪਾਂ ਇੱਕ ਵਾਰੀ ਜੁੜ ਜਾਂਦੇ ਆ ਨਾ, ਫਿਰ ਬੰਦਾ ਪੱਕਾ ਹੀ ਬਾਣੀ ਦੇ ਨਾਲ ਜੁੜ ਜਾਂਦਾ। ਮਹਾਰਾਜ ਕਿਰਪਾ ਕਰਦੇ ਆ, ਫਿਰ ਰਸ ਆਉਣ ਲੱਗ ਪੈਂਦਾ ਬਾਣੀ ਪੜ੍ਹਨ ਦੇ ਨਾਲ। ਤੇ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਭ ਦੀਆਂ ਮਨੋਕਾਮਨਾ ਇਦਾਂ ਹੀ ਪੂਰੀਆਂ ਕਰੋ। ਤੇ ਬਾਬਾ ਜੀ ਨੇ ਦੇਖ ਲਓ ਵੀ ਸੰਗਤ ਨੂੰ ਕਿੱਦਾਂ ਮੋੜ ਕੇ ਤੇ ਹੁਣ ਬਾਣੀ ਵੱਲ ਨੂੰ ਲੈ ਆਂਦਾ। ਜਿਹੜੇ ਇੱਧਰ ਉੱਧਰ ਤੁਰੇ ਫਿਰਦੇ ਸੀ ਉਹ ਸਾਰੇ ਹੁਣ ਬਾਣੀ ਨਾਲ ਜੁੜ ਗਏ। ਧੰਨ ਧੰਨ ਬਾਬਾ ਦੀਪ ਸਿੰਘ ਜੀ।